ਲੁਧਿਆਣੇ ਦੇ ਵਿੱਚੋਂ ਵਿੱਚ ਵਹਿ ਰਿਹਾ ਬੁੱਢੇ ਦਰਿਆ ਦਾ ਮੁੱਦਾ ਹੁਣ ਲੁਧਿਆਣੇ ਵਿੱਚ ਹੀ ਨਹੀਂ ਬਲਕਿ ਪੂਰੇ ਪੰਜਾਬ ਵਿੱਚ ਹੀ ਨਹੀਂ ਬਲਕਿ ਜਿੱਥੇ ਵੀ ਪੰਜਾਬੀ ਵਸਦੇ ਨੇ ਉੱਥੇ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਚਰਚਾਵਾਂ ਦਾ ਵਿਸ਼ਾ ਕਿਉਂ ਬਣਿਆ? ਕਿਉਂਕਿ ਪੰਜਾਬ ਦੇ ਪਾਣੀਆਂ ਨੂੰ ਲਗਾਤਾਰ ਪ੍ਰਦੂਸ਼ਿਤ ਕੀਤਾ ਜਾ ਰਿਹਾ, ਇਲਜ਼ਾਮ ਦੇ ਲੱਗਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਦੇ ਉੱਤੇ। ਔਰ ਉੱਥੇ ਹੀ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੀ ਰਾਜਨੀਤੀ ਦਾ ਵੀ ਕੇਂਦਰ ਬਿੰਦੂ ਹੈ ਜਿਹੜਾ ਬੁੱਢਾ ਦਰਿਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूं सीएम साहब का।
ਹੁਣ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਤਾਂ ਲੁਧਿਆਣੇ ਦੀ ਰਾਜਨੀਤੀ ਦਾ ਵੀ ਕੇਂਦਰ ਬਿੰਦੂ ਹੈ ਜਿਹੜਾ ਬੁੱਢਾ ਦਰਿਆ ਦੇਖਣ ਨੂੰ ਮਿਲਦਾ ਹੈ। ਜਦੋਂ ਵੀ ਕੋਈ ਇਲੈਕਸ਼ਨ ਹੁੰਦੇ ਨੇ ਤਾਂ ਬੁੱਢੇ ਦਰਿਆ ਦਾ ਮੁੱਦਾ ਇੱਕ ਨੰਬਰ ਤੇ ਹੁੰਦਾ ਹੈ। ਜਿੰਨੀਆਂ ਵੀ ਸਿਆਸੀ ਪਾਰਟੀਆਂ ਦੇ ਆਗੂ ਹੁੰਦੇ ਨੇ, ਚਾਹੇ ਉਹ ਐਮਐਲਏ ਦੇ ਇਲੈਕਸ਼ਨ ਹੋਣ ਜਾਂ ਫਿਰ ਐਮਪੀ ਦੇ ਇਲੈਕਸ਼ਨ ਹੋਣ ਜਾਂ ਫਿਰ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ, ਤਾਂ ਹਰ ਇੱਕ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਸਭ ਤੋਂ ਪਹਿਲਾਂ ਵਾਅਦਾ ਇਹੀ ਕੀਤਾ ਜਾਂਦਾ ਹੈ, ਜੇਕਰ ਉਹ ਸਰਕਾਰ ਦੇ ਵਿੱਚ ਆਉਂਦੇ ਨੇ, ਸੱਤਾ ਵਿੱਚ ਆਉਂਦੇ ਨੇ, ਸਭ ਤੋਂ ਪਹਿਲਾਂ ਬੁੱਢੇ ਦਰਿਆ ਦੀ ਸਫਾਈ ਕੀਤੀ ਜਾਵੇਗੀ। ਪਰ ਹਰ ਵਾਰ ਬੁੱਢੇ ਦਰਿਆ ਦਾ ਮਸਲਾ ਜਿਉਂ ਤੋਂ ਤਿਉਂ ਬਣਿਆ। ਪਰ ਇਸ ਵਾਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ, ਮਾਨ ਸਰਕਾਰ ਦੇ ਵੱਲੋਂ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਵਚਨਬੱਧ ਹੈ। ਤਾਂ ਪਿਛਲੇ ਦਿਨੀ ਸੈਂਪਲ ਵੀ ਕਲੈਕਟ ਕੀਤੇ ਗਏ ਸੀ, ਪਰ ਉਸ ਤੋਂ ਬਾਅਦ ਜਦੋਂ ਰਿਪੋਰਟ ਡਿਲੇ ਹੁੰਦੀ ਹੈ ਤਾਂ ਉਦੋਂ ਜ਼ਰੂਰ ਦੇਖਣ ਨੂੰ ਮਿਲਿਆ ਸੀ ਕਿ ਇਸ ਵਾਰ ਫਿਰ ਬੁੱਢੇ ਦਰਿਆ ਦਾ ਮਸਲਾ ਜਿਹੜਾ ਕਿ ਉਹ ਠੰਡਾ ਹੁੰਦਾ ਹੋਇਆ ਨਜ਼ਰ ਆ ਰਿਹਾ। ਪਰ ਹੁਣ ਪਿਛਲੇ ਕੁਝ ਦਿਨ, ਪਿਛਲੇ ਮਹੀਨੇ ਅਗਸਤ ਦੇ ਮਹੀਨੇ ਦੇ ਵਿੱਚ ਨਗਰ ਨਿਗਮ ਅਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਸਾਂਝੇ ਤੌਰ ਤੇ ਖਾਂਸੀ ਕਲਾ ਤੋਂ ਲੈ ਕੇ ਵਲੀਪੁਰ ਕਲਾ, ਜਿੱਥੇ ਸਤਲੁਜ ਅਤੇ ਸਤਲੁਜ ਦਰਿਆ ਤੇ ਬੁੱਢਾ ਦਰਿਆ ਇਕੱਠੇ ਹੁੰਦੇ ਨੇ, ਉੱਥੋਂ ਸੈਂਪਲ ਕਲੈਕਟ ਕੀਤੇ ਗਏ ਸੀ। ਹੁਣ ਸੈਂਪਲ ਜਿਹੜੀ ਰਿਪੋਰਟ ਹੈ ਉਹ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਜਿੱਥੇ ਹਰ ਵਾਰ ਇਲਜ਼ਾਮ ਲੱਗਦੇ ਸੀ ਕਿ ਡੈਰੀ ਕੰਪਲੈਕਸ ਦੇ ਉੱਤੇ, ਡੈਰੀ ਕੰਪਲੈਕਸ ਦੇ ਵੱਲੋਂ ਬੁੱਢੇ ਦਰਿਆ ਨੂੰ ਗੰਦਾ ਕੀਤਾ ਜਾਂਦਾ ਹੈ, ਪਰ ਹੁਣ ਇਲਜ਼ਾਮ ਉਹ ਡੈਰੀ ਫਾਰਮ ਉੱਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ, ਮਾਫ ਕਰਨਾ, ਪਹਿਲਾਂ ਇਲਜ਼ਾਮ ਲੱਗਦੇ ਸੀ ਡਾਈਂਗ ਇੰਡਸਟਰੀ ਉੱਤੇ ਕਿ ਡਾਈਂਗ ਇੰਡਸਟਰੀ ਦੇ ਵੱਲੋਂ ਬੁੱਢੇ ਦਰਿਆ ਨੂੰ ਪ੍ਰਦੂਸ਼ਿਤ ਕੀਤਾ ਜਾਂਦਾ ਹੈ, ਪਰ ਹੁਣ ਪੋਲਿਊਸ਼ਨ ਕੰਟਰੋਲ ਬੋਰਡ ਦੀ ਜਿਹੜੀ ਰਿਪੋਰਟ ਆਈ ਹੈ ਉਸ ਦੇ ਵਿੱਚ ਡੈਰੀ ਫਾਰਮਰਸ ਦਾ ਵੱਡਾ ਹੱਥ ਹੈ ਜਿਹੜੇ ਕੋ ਦੇਖਣ ਨੂੰ ਮਿਲੇ। ਗੋਬਰ ਦਾ ਪਾਣੀ ਕਿਹਾ ਜਾ ਰਿਹਾ ਕਿ ਜਿੱਥੇ ਜਿੱਥੇ ਗੋਬਰ ਦਾ ਪਾਣੀ ਹੈ ਉਹ ਬੁੱਢੇ ਦਰਿਆ ਦੇ ਵਿੱਚ ਪੈਂਦਾ, ਜਿਸ ਨੂੰ ਹੁਣ ਗੰਦਾ ਨਾਲਾ ਕਿਹਾ ਜਾਂਦਾ ਹੈ।
ਉੱਥੇ ਉੱਥੇ ਜਿਹੜੇ ਕਿ ਸੈਂਪਲ ਨੇ, ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਸਹੀ ਨਹੀਂ ਆਈਆਂ। ਜੇਕਰ ਰਿਪੋਰਟਸ ਦੀ ਗੱਲ ਕਰੀਏ ਤਾਂ ਖਾਸੀ ਕਲਾ ਸੀਟੀਬੀ ਪਲਾਂਟ ਤੋਂ ਜਿੱਥੇ ਬਣਿਆ, ਜਿੱਥੇ ਡਾਈਂਗ ਇੰਡਸਟਰੀ ਦਾ ਪਾਣੀ ਜਿਹੜਾ ਕਿ ਟਰੀਟਮੈਂਟ ਹੋ ਕੇ ਬੁੱਢੇ ਦਰਿਆ ਵਿੱਚ ਪੈਂਦਾ ਹੈ, ਉੱਥੋਂ ਲੈ ਕੇ ਮਹਾਵੀਰ ਡਾਈਂਗ ਤੱਕ ਜਿਹੜੇ ਸੈਂਪਲ ਨੇ ਉਹ ਪੋਲਿਊਸ਼ਨ ਕੰਟਰੋਲ ਬੋਰਡ ਦੀ ਰਿਪੋਰਟ ਦੇ ਮੁਤਾਬਕ ਸਹੀ ਪਾਏ ਗਏ ਨੇ। ਤਾਂ ਜਿੱਦਾਂ ਜਿੱਦਾਂ ਹੀ ਮਹਾਵੀਰ ਡਾਈਂਗ ਕੰਪਲੈਕਸ ਤੋਂ ਅੱਗੇ ਜਾਂਦੇ ਆ ਤਾਂ ਦਰਿਆ ਦੇ ਵਿੱਚ ਬੀਓਡੀ, ਸੀਓਡੀ ਦੀ ਮਾਤਰਾ ਵੱਧਦੀ ਹੋਈ ਨਜ਼ਰ ਆਉਂਦੀ ਹੈ। ਤਾਂ ਬੁੱਢੇ ਨਾਲੇ ਦੇ ਵਿੱਚ ਬੈਕਟੀਰੀਆ ਵੀ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੇ। ਕਾਰਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਜੋ ਡੇਅਰੀ ਫਾਰਮਰ ਨੇ ਉਹਨਾਂ ਦੇ ਵੱਲੋਂ ਜਿਹੜਾ ਪਸ਼ੂਆਂ ਦਾ ਗੋਬਰ ਹੈ ਉਹ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਗੋਬਰ ਹੈ ਜਿਹੜਾ ਕਿ ਉਹ ਦਰਿਆ ਦੇ ਵਿੱਚ ਸੁੱਟਿਆ ਜਾ ਰਿਹਾ ਸ਼ਰੇਆਮ। ਹਾਲਾਂਕਿ ਕਾਰਪੋਰੇਸ਼ਨ ਦੇ ਵੱਲੋਂ ਸਮੇਂ-ਸਮੇਂ ਤੇ ਜ਼ਰੂਰ ਕਿਹਾ ਜਾਂਦਾ ਹੈ, ਖਾਨਾ ਪੂਰਤੀ ਵੀ ਕਹਿ ਲਓ ਕੀਤੀ ਜਾਂਦੀ ਹੈ ਵੀ ਚਲਾਨ ਕੱਟੇ ਜਾਂਦੇ ਨੇ, ਪਰ ਇਸ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਡੇਅਰੀ ਕੰਪਲੈਕਸ ਇਸ ਦੇ ਵਿੱਚ ਹੁਣ ਜ਼ਿੰਮੇਵਾਰ ਪਾਏ ਗਏ ਨੇ। ਉਸ ਤੋਂ ਬਾਅਦ ਵਲੀਪੁਰ ਕਲਾਂ ਜਾਂ ਫਿਰ ਹਮੜਾ ਰੋਡ ਦੀ ਗੱਲ ਕਰੀਏ ਤਾਂ ਹਮੜਾ ਰੋਡ ਤੇ ਵੀ ਜਿਹੜੇ ਜਿੱਥੇ ਡੇਅਰੀ ਫਾਰਮਰ ਨੇ ਉੱਥੇ ਦੀ ਰਿਪੋਰਟਾਂ ਜਿਹੜੀਆਂ ਨੇ ਉਹ ਪੋਲਿਊਸ਼ਨ ਕੰਟਰੋਲ ਬੋਰਡ ਦੇ ਮਾਪਦੰਡਾਂ ਤੇ ਖਰੀਆਂ ਨਹੀਂ ਉਤਰਦੀਆਂ। ਹਾਲਾਂਕਿ ਇੰਡਸਟਰੀ ਦਾ ਇਸ ਦੇ ਵਿੱਚ ਹੁਣ ਇਹ ਕਹਿਣਾ ਕਿ ਲਗਾਤਾਰ ਉਹ ਸਾਨੂੰ ਪ੍ਰਸ਼ਾਸਨ ਅਤੇ ਸਰਕਾਰ ਦੇ ਵੱਲੋਂ ਸਾਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ, ਜਦਕਿ ਡਾਈਂਗ ਇੰਡਸਟਰੀ ਦੇ ਵੱਲੋਂ ਕਰੋੜਾਂ ਰੁਪਏ ਖਰਚ ਕਰਕੇ ਟਰੀਟਮੈਂਟ ਪਲਾਂਟ ਨੇ ਜਿਹੜੇ ਕਿ ਉਹ ਡਾਈਂਗਾਂ ਦੇ ਅੰਦਰ ਲਗਾਏ ਗਏ ਨੇ। ਉਸ ਤੋਂ ਬਾਅਦ ਹੀ ਪਾਣੀ ਜਿਹੜਾ ਕਿ ਦਰਿਆ ਦੇ ਵਿੱਚ ਜੋ ਅੱਜ ਕੱਲ੍ਹ ਬੁੱਢਾ ਨਾਲਾ ਬਣਿਆ ਹੈ ਉਸ ਦੇ ਵਿੱਚ ਸਿੱਟਿਆ ਜਾਂਦਾ ਹੈ। ਪਰ ਹੁਣ ਜਿਹੜੀ ਰਿਪੋਰਟ ਆਈ ਹੈ ਉਸ ਨੂੰ ਵਿੱਚ ਵੱਡਾ ਖੁਲਾਸਾ ਹੋਇਆ। ਦੂਜੇ ਪਾਸੇ ਮਾਨ ਸਰਕਾਰ ਦੇ ਵੱਲੋਂ ਅੱਜ Nebula group ਦੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ, ਤਾਂ ਤਿੰਨ ਪੜਾਵਾਂ ਦੇ ਵਿੱਚ ਕਿਹਾ ਗਿਆ ਹੈ ਕਿ ਤਿੰਨ ਪੜਾਵਾਂ ਦੇ ਵਿੱਚ ਬੁੱਢੇ ਦਰਿਆ ਦੀ ਸਫਾਈ ਉਹ ਕੀਤੀ ਜਾਵੇਗੀ। ਤਾਂ ਅੱਜ ਅਹਿਮ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ Nebula group ਦੇ ਅਫਸਰਾਂ ਦੀ ਹੋਈ ਹੈ, ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਤਿੰਨ ਪੜਾਵਾਂ ਦੇ ਵਿੱਚ ਬੁੱਢੇ ਦਰਿਆ ਦੀ ਸਫਾਈ ਦਾ ਕੰਮ ਹੈ ਜਿਹੜਾ ਕਿ ਮੁਕੰਮਲ ਕੀਤਾ ਜਾਵੇਗਾ। ਪਰ ਪਿਛਲੇ ਕਈ ਦਹਾਕਿਆਂ ਤੋਂ ਇਹ ਮਸਲਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਤੋਂ, ਮਾਨ ਸਰਕਾਰ ਤੋਂ ਬਹੁਤ ਸਾਰੀਆਂ ਉਮੀਦਾਂ ਨੇ ਕਿ ਬੁੱਢੇ ਦਰਿਆ ਨੂੰ ਸਫਾਈ ਬੁੱਢੇ ਦਰਿਆ ਦੀ ਸਫਾਈ ਹੈ ਜ਼ਰੂਰ ਕਰਾਈ ਜਾਵੇ, ਕਿਉਂਕਿ ਜਿਸ ਜਗ੍ਹਾ ਦੇ ਉੱਤੇ ਵਲੀਪੁਰ ਕਲਾਂ ਦੇ ਵਿੱਚ ਬੁੱਢਾ ਦਰਿਆ ਤੇ ਸਤਲੁਜ ਦਰਿਆ ਇਕੱਠੇ ਹੁੰਦੇ ਨੇ, ਉੱਥੇ ਦਾ ਦ੍ਰਿਸ਼ ਦੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਇੰਨਾ ਭਿਆਨਕ ਦ੍ਰਿਸ਼ ਹੁੰਦਾ, ਇੱਕ ਪਾਸੇ ਕਾਲਾ ਪਾਣੀ ਅਤੇ ਇੱਕ ਪਾਸੇ ਸਾਫ਼ ਪਾਣੀ। ਔਰ ਜੇਕਰ ਵਲੀਪੁਰ ਕਲਾਂ ਦੇ ਆਸੇ-ਪਾਸੇ ਪਿੰਡਾਂ ਦੀ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਤਾਂ ਲੋਕ ਜਿਹੜੇ ਨੇ ਕਾਲਾ ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਪੀੜਿਤ ਨਜ਼ਰ ਆ ਰਹੇ ਨੇ। ਜੰਮ ਬੱਚੇ ਤੋਂ ਲੈ ਕੇ ਬਜ਼ੁਰਗ ਬਿਮਾਰੀਆਂ ਦੇ ਨਾਲ ਘਿਰੇ ਹੋਏ ਨੇ। ਤਾਂ ਹੁਣ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਅਫਸਰਾਂ ਦੇ ਨਾਲ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਤਿੰਨ ਪੜਾਵਾਂ ਦੇ ਵਿੱਚ ਇਸ ਦੀ ਸਫਾਈ ਉਹ ਕੀਤੀ ਜਾਵੇਗੀ। ਦੂਜੇ ਪਾਸੇ ਪਿਛਲੇ ਦਿਨੀ ਨਗਰ ਨਿਗਮ ਦੇ ਵੱਲੋਂ ਵੀ ਡੇਅਰੀ ਫਾਰਮਰਸ ਦੇ ਆਗੂਆਂ ਨੂੰ ਜ਼ੋਨ ਡੀ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀ ਔਰ ਸਾਫ਼ ਤੌਰ ਤੇ ਦੋ ਟੁਕ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਪਸ਼ੂਆਂ ਦਾ ਗੋਬਰ ਹੈ ਉਹ ਦਰਿਆ ਦੇ ਵਿੱਚ ਸੁੱਟਣਾ ਬੰਦ ਕਰੋ, ਨਹੀਂ ਤਾਂ ਤੁਹਾਡੇ ਮੋਟੇ ਚਲਾਨ ਕੱਟੇ ਜਾਣਗੇ। ਔਰ ਜੇਕਰ ਉਸ ਦੇ ਬਾਵਜੂਦ ਵੀ ਡੇਅਰੀ ਫਾਰਮਰਸ ਦੇ ਵੱਲੋਂ ਗੋਬਰ ਜਿਹੜਾ ਹੈਗਾ, ਗੋਬਰ ਦਾ ਪਾਣੀ ਕਹਿ ਲਈਏ ਜਾਂ ਗੋਬਰ ਕਹਿ ਲਈਏ, ਉਹ ਜੇਕਰ ਬੁੱਢੇ ਦਰਿਆ ਦੇ ਵਿੱਚ ਸੁੱਟਦੇ ਹੋਏ ਨਜ਼ਰ ਆਉਣਗੇ ਤਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਦੀ ਸਿਫਾਰਿਸ਼ ਹੈ ਉਹ ਵੀ ਕੀਤੀ ਜਾਵੇਗੀ। ਤਾਂ ਹੁਣ ਐਕਸ਼ਨ ਮੋਡ ਦੇ ਵਿੱਚ ਕਹਿ ਲਈਏ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ, ਨਗਰ ਨਿਗਮ ਨਜ਼ਰ ਆ ਰਿਹਾ ਹੈ ਔਰ ਪੋਲਿਊਸ਼ਨ ਕੰਟਰੋਲ ਬੋਰਡ ਨਜ਼ਰ ਆ ਰਿਹਾ ਹੈ। ਪਰ ਇਸ ਦੇ ਵਿੱਚ ਜ਼ਿਕਰਯੋਗ ਇਹ ਹੈ ਕਿ ਅਕਸਰ ਹੀ ਡਾਈਂਗ ਇੰਡਸਟਰੀ ਨੂੰ ਇਸ ਦਾ ਜ਼ਿੰਮੇਵਾਰ ਜਿਹੜਾ ਠਹਿਰਾਇਆ ਜਾਂਦਾ ਸੀ ਕਿ ਡਾਈਂਗ ਇੰਡਸਟਰੀ ਦੇ ਵੱਲੋਂ ਬੁੱਢੇ ਨਾਲੇ ਨੂੰ ਪ੍ਰਦੂਸ਼ਣ ਕਰਨ ਦੇ ਵਿੱਚ ਉਸ ਦਾ ਵੱਡਾ ਰੋਲ ਹੈ। ਪਰ ਹੁਣ ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਦੇ ਵੱਲੋਂ, ਨਗਰ ਨਿਗਮ ਦੇ ਵੱਲੋਂ ਸਾਂਝੇ ਤੌਰ ਤੇ ਸੈਂਪਲ ਕੀਤੇ ਲਏ ਗਏ ਸੀ ਅਗਸਤ ਦੇ ਮਹੀਨੇ, ਉਸ ਦੀ ਰਿਪੋਰਟ ਹੈ ਪਿਛਲੇ ਦਿਨ ਹੀ ਆਈ ਸੀ, ਤਾਂ ਉਸ ਦੀ ਰਿਪੋਰਟ ਦੇ ਵਿੱਚ ਪਤਾ ਲੱਗਿਆ ਕਿ ਬੁੱਢੇ ਦਰਿਆ ਨੂੰ ਪ੍ਰਦੂਸ਼ਣ ਕਰਨ ਦੇ ਵਿੱਚ ਜੇਕਰ ਸਭ ਤੋਂ ਵੱਡਾ ਕੋਈ ਰੋਲ ਹੈ ਤਾਂ ਉਹ ਚਾਹੇ ਤਾਜਪੁਰ ਰੋਡ ਤੇ ਡੈਰੀ ਫਾਰਮਰ ਨੇ ਜਾਂ ਫਿਰ ਹਮੜਾ ਰੋਡ ਤੇ ਜਿਹੜੇ ਕਿ ਡੈਰੀ ਫਾਰਮ ਨੇ, ਜਿਨ੍ਹਾਂ ਦਾ ਗੋਬਰ ਹੈ ਜਾਂ ਫਿਰ ਗੋਬਰ ਦਾ ਪਾਣੀ ਸਿੱਧਾ ਦਰਿਆ ਦੇ ਵਿੱਚ ਪੈ ਰਿਹਾ ਹੈ, ਉੱਥੇ ਜਿਹੜੀ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੀ ਰਿਪੋਰਟ ਹੈ ਉਹ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰਦੀ। ਤਾਂ ਹੁਣ ਡੈਰੀ ਫਾਰਮਰ ਨੂੰ ਨਗਰ ਨਿਗਮ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ ਔਰ ਦੋ ਟੁਕ ਕਹਿ ਦਿੱਤਾ ਗਿਆ ਸੀ ਕਿ ਦਰਿਆ ਦੇ ਵਿੱਚ ਗੋਬਰ ਸਿੱਟਣਾ ਬੰਦ ਕਰੋ, ਗੋਬਰ ਸੁੱਟਣਾ ਪਾਣੀ ਬੰਦ ਕਰੋ, ਨਹੀਂ ਸੁੱਟੋਗੇ ਤਾਂ ਤੁਹਾਡੇ ਚਲਾਨ ਕਟਾਂਗੇ ਮੋਟੇ, ਔਰ ਉਸ ਦੇ ਬਾਵਜੂਦ ਵੀ ਜੇਕਰ ਨਹੀਂ ਸੁਧਾਰ ਹੋਵੇਗਾ ਤਾਂ ਕਾਨੂੰਨੀ ਕਾਰਵਾਈ ਕਰਨ ਦੀ ਵੀ ਸਿਫਾਰਿਸ਼ ਕੀਤੀ ਜਾਵੇਗੀ। ਸੋ ਹੁਣ ਦੇਖਣਾ ਹੋਵੇਗਾ ਕਿ ਜਿਵੇਂ ਭਗਵੰਤ ਮਾਨ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਹੈ ਅਫਸਰਾਂ ਦੇ ਨਾਲ, ਤਾਂ ਤਿੰਨ ਪੜਾਵਾਂ ਦੇ ਵਿੱਚ ਕਿਹਾ ਗਿਆ ਕਿ ਤਿੰਨ ਪੜਾਵਾਂ ਦੇ ਵਿੱਚ ਬੁੱਢੇ ਦਰਿਆ ਦੀ ਸਫਾਈ ਦਾ ਕੰਮ ਹੈ ਉਹ ਮੁਕੰਮਲ ਕੀਤਾ ਜਾਵੇਗਾ। ਪਰ ਹੁਣ ਦੇਖਣਾ ਹੋਵੇਗਾ ਕਿ ਉਹ ਸਮਾਂ, ਉਹ ਘੜੀ ਕਦੋਂ ਆਵੇਗੀ ਜਦੋਂ ਬੁੱਢੇ ਦਰਿਆ ਦਾ ਪਾਣੀ ਹੈ ਉਹ ਸਾਫ਼ ਹੋਵੇਗਾ ਤਾਂ ਲੋਕ ਭਿਆਨਕ ਬਿਮਾਰੀਆਂ ਤੋਂ ਬਚਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।